Clerical support channel ਵਿੱਚ ਤੁਹਾਡਾ ਸਵਾਗਤ ਹੈ। ਵੀਡੀਓ ਵੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅੱਜ ਅਸੀਂ ਗੱਲ ਕਰਾਂਗੇ I H R M S Punjab ਉੱਤੇ ਅਸੀਂ ਗਰੁੱਪ ਡੀ ਦੀ A C R ਕਿਵੇਂ ਕ੍ਰੀਏਟ ਕਰ ਸਕਦੇ ਹਾਂ, ਕਿਉਂਕਿ ਕਾਫੀ ਦੋਸਤਾਂ ਦੇ ਮੈਸੇਜ ਆ ਰਹੇ ਸੀ ਕਿ Class four ਦੀ ਜਿਹੜੀ A C R ਆ ਵੀ ਉਹ ਕ੍ਰੀਏਟ ਨਹੀਂ ਹੋ ਰਹੀ, ਕਿਉਂਕਿ ਉਹ ਵੀ ਨਾਨ ਟੀਚਿੰਗ ਦੇ ਵਿੱਚ ਆਉਂਦੇ ਨੇ। ਇਸ ਕਰਕੇ ਹੁਣ ਨਵੀਂ ਆਪਸ਼ਨ ਆਈ ਹੈਗੀ। ਸੋ ਸਭ ਤੋਂ ਪਹਿਲਾਂ ਵੈਰੀਫਾਈਂਗ ਅਫਸਰ ਆ, ਜੋ ਸਾਡਾ ਹੈੱਡ ਆ, ਪ੍ਰਿੰਸੀਪਲ ਆ, ਸਕੂਲ ਇੰਚਾਰਜ ਆ, ਉਸਨੇ ਆਪਣੀ I D open ਕਰ ਲੈਣੀ ਹੈ। ਉਸ ਤੋਂ ਬਾਅਦ ਉਹੀ ਪੁਰਾਣੀ ਆਪਸ਼ਨ A C R management, ਉਸ ਤੋਂ ਬਾਅਦ A C R creation 'ਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਈਅਰ ਆ ਜਾਏਗਾ, ਨਿਊ ਐਂਟਰੀ। ਉਸ ਤੋਂ ਬਾਅਦ ਅਸੀਂ ਗੈਟ ਦੇ ਆਪਸ਼ਨ 'ਤੇ ਕਲਿੱਕ ਕਰ ਦੇਣਾ ਹੈ। ਕਿਉਂਕਿ ਸਾਰੇ ਪੰਜਾਬ ਦੇ ਵਿੱਚ ਜਿਹੜਾ ਇਹ ਕੰਮ ਚੱਲ ਰਿਹਾ, ਇਸ ਲਈ ਵਿੰਡੋ ਆ ਜਿਹੜੀ ਬਿਲਕੁਲ ਸਲੋ ਹੋਈ ਪਈ ਆ। ਇੱਥੇ ਅਸੀਂ ਉਹੀ non teaching staff school education 'ਤੇ ਕਲਿੱਕ ਕਰ ਲੈਣਾ ਹੈ। ਉਸ ਤੋਂ ਬਾਅਦ ਇੱਥੇ ਅਸੀਂ EMPLOYEE ਦਾ I H R M S code fill ਕਰਾਂਗੇ। ਤਿੰਨ ਡਿਜਿਟ ਤੋਂ ਭਰਨ ਤੋਂ ਬਾਅਦ ਥੋੜ੍ਹਾ ਰੁਕ ਜਾਣਾ ਹੈ, ਕਿਉਂਕਿ ਪ੍ਰੋਸੈਸਿੰਗ ਲੈਣ ਲੱਗ ਜਾਂਦੀ ਹੈ ਵਿੰਡੋ। ਅਤੇ ਇੱਥੇ ਭਰਨ ਤੋਂ ਬਾਅਦ ਤੁਸੀਂ ਨੀਚੇ ਸਕਰੋਲ ਕਰ ਲੈਣਾ ਹੈ। ਜੇ ਤੁਹਾਨੂੰ ਤੁਹਾਡਾ EMPLOYEE ਮਿਲਦਾ ਹੈ, ਇੱਥੋਂ ਤੁਸੀਂ ਦੇਖ ਲੈਣਾ। ਜਿੱਦਾਂ ਇਹ ਕੋਡ ਦਾ EMPLOYEE ਸਾਨੂੰ ਚਾਹੀਦਾ, ਇਸ 'ਤੇ ਅਸੀਂ ਕਲਿੱਕ ਕਰ ਲੈਣਾ ਹੈ। ਉਸ ਤੋਂ ਬਾਅਦ ਸਰਚ 'ਤੇ ਕਲਿੱਕ ਕਰਾਂਗੇ। ਸਰਚ 'ਤੇ ਕਲਿੱਕ ਕਰਨ ਤੋਂ ਬਾਅਦ ਕ੍ਰੀਏਟ ਨਿਊ A C R, ਇਸ 'ਤੇ ਕਲਿੱਕ ਕਰ ਲੈਣਾ ਹੈ। ਇਹ ਨੋਟ ਦਿੱਤਾ ਹੋਇਆ ਵੀ A C R ਹੈ ਜਿਹੜੀ ਉਸ EMPLOYEE ਦੀ ਕ੍ਰੀਏਟ ਹੋਵੇਗੀ ਜੋ ਲਗਭਗ ਤਿੰਨ ਮਹੀਨੇ ਤੁਹਾਡੇ ਇੰਸਟੀਚਿਊਟ ਦੇ ਵਿੱਚ ਕੰਮ ਕਰ ਰਿਹਾ ਹੈ। ਜਿਵੇਂ ਇਹ EMPLOYEE ਹੈ, ਇਹ ਤੁਹਾਡੇ ਕੋਲ ਵੀਹ ਨੌ ਦੋ ਹਜ਼ਾਰ ਤੇਈ ਨੂੰ ਆਇਆ ਹੈ, ਤਿੰਨ ਮਹੀਨਿਆਂ ਤੋਂ ਵੱਧ ਹੋ ਗਏ, ਤਾਂ ਇੱਥੇ ਅਸੀਂ ਉਸ ਦੀ ਡੇਟ ਚੇਂਜ ਕਰ ਦੇਣੀ ਆ। ਜਿਵੇਂ ਸਾਡੇ ਕੋਲ ਵੀਹ ਨੌ ਤੇਈ ਨੂੰ ਇਹਨੇ ਜੁਆਇਨ ਕਰਿਆ ਸੀਗਾ, ਅਤੇ ਆ ਸਾਰਾ ਆਪਣਾ ਡਾਟਾ ਚੈੱਕ ਕਰ ਲੈਣਾ, ਡੈਜਿਗਨੇਸ਼ਨ ਹੋਣਗੇ। ਜਿਹੜਾ ਨਵਾਂ ਇਹਦੇ ਵਿੱਚ ਚੇਂਜ ਕੀ ਆ, ਜਿਹੜਾ ਮੈਪਡ ਪਰਫਾਰਮਾ ਲਿਖਿਆ ਉੱਥੇ ਨਾਨ ਟੀਚਿੰਗ ਸਟਾਫ ਲਿਖਿਆ ਹੋਇਆ ਹੈਗਾ। ਇਸ 'ਤੇ ਅਸੀਂ ਕਲਿੱਕ ਕਰਕੇ ਇੱਥੇ ਕਲਾਸ ਡੀ ਨੂੰ ਸਿਲੈਕਟ ਕਰ ਲੈਣਾ ਹੈ। ਉੱਪਰੇ ਪੁੱਛਦਾ ਵੀ ਤੁਸੀਂ ਫਾਰਮੈਟ ਚੇਂਜ ਕਰਨਾ ਗਾ, ਇੱਥੇ ਓਕੇ ਕਰ ਦੇਣਾ ਹੈ, ਤਾਂ ਬਿਲਕੁਲ ਚੇਂਜ ਹੋ ਗਿਆ। ਕਿਉਂਕਿ ਅੱਗੇ ਅਸੀਂ ਆਪਾਂ ਜਿਹੜੀ ਕਲਾਸ ਡੀ ਦਾ ਅਥਾਰਟੀ ਅਸਾਈਨ ਕਰਨ ਦਾ, ਉਹ ਸਿਰਫ ਰਿਪੋਰਟਿੰਗ ਅਫਸਰ ਆ, ਉਹ ਅੱਗੇ ਰਿਵਿਊ ਤੇ ਅਸੈਪਟਿਵ ਕੋਲ ਨਹੀਂ ਜਾਵੇਗੀ। ਇਸ ਲਈ ਸਿਰਫ ਰਿਪੋਰਟਿੰਗ ਅਫਸਰ ਦੀ ਸਾਨੂੰ ਆਪਸ਼ਨ ਆਵੇਗੀ। ਇੱਥੇ ਅਸੀਂ ਜੋ ਸਾਡਾ ਰਿਪੋਰਟਿੰਗ ਅਫਸਰ ਆ, ਉਹਦਾ I H R M S code fill ਕਰ ਲੈਣਾ ਹੈ। ਉਸ ਤੋਂ ਬਾਅਦ ਸਰਚ, ਆਪਣਾ ਨਾਂ ਆ ਜਾਏਗਾ ਉਸਦਾ। ਉਸ ਤੋਂ ਬਾਅਦ ਰਿਵਿਊ ਏ ਸੀ ਆਰ ਡਿਟੇਲ ਦੇ ਉੱਤੇ ਕਲਿੱਕ ਕਰ ਦੇਣਾ ਹੈ ਅਤੇ ਡਾਟੇ ਨੂੰ ਸੇਵ ਕਰ ਦੇਣਾ ਹੈ। ਉਸ ਤੋਂ ਬਾਅਦ ਨੀਚੇ ਦੇਖੋ, ਇਹਦੀ ਏ ਸੀ ਆਰ ਆ ਜਿਹੜੀ ਕ੍ਰੀਏਟ ਹੋ ਗਈ। ਇੱਥੋਂ ਅਸੀਂ ਸੇਵ ਏ ਸੀ ਆਰ ਪੀਰੀਅਡ ਦੇ ਉੱਤੇ ਕਲਿੱਕ ਕਰ ਦੇਣਾ ਹੈ। ਇਸ ਨੂੰ ਅਸੀਂ ਓਕੇ ਕਰਕੇ ਸਬਮਿਟ ਕਰ ਦੇਣਾ ਹੈ। ਸਬਮਿਟ ਸਕਸੈਸਫੁਲੀ, ਜਿਹੜੀ ਏ ਸੀ ਆਰ ਆ ਇਹ ਕਰਮਚਾਰੀ ਦੀ ਕ੍ਰੀਏਟ ਹੋ ਚੁੱਕੀ ਆ। ਇਹ ਕਰਮਚਾਰੀ ਦਾ ਨਾਮ ਹੈਗਾ, ਇਹ ਉਹਦਾ ਡੈਜਿਗਨੇਸ਼ਨ ਅਤੇ ਕਾਡਰ ਪੋਸਟਿੰਗ, ਇਹ ਉਹਦਾ ਪੀਰੀਅਡ ਆ, ਜਿੱਦਾਂ ਵੀਹ ਨੌ ਤੇਈ ਤੋਂ ਇਕੱਤੀ ਤਿੰਨ ਚੌਵੀ ਤੱਕ ਇਹਦੀ ਕਰਨੀ ਆ। ਇਹ ਸਾਡਾ ਆਪਣਾ ਰਿਪੋਰਟਿੰਗ ਅਫਸਰ ਦਾ ਆ ਗਿਆ ਡਾਟਾ। ਇੱਥੇ ਤੁਸੀਂ ਐਕਸ਼ਨ ਦੇ ਵਿੱਚ ਕੀ ਕਰਨਾ, ਸਿਲੈਕਟ ਦੇ ਉੱਤੇ ਜਾ ਕੇ ਨਾ ਦੋ ਆਪਸ਼ਨਾਂ ਆਉਂਦੀਆਂ ਸੀ ਪਹਿਲਾਂ ਜਦੋਂ ਅਸੀਂ ਬਾਕੀ ਦੀਆਂ ਕਰਦੇ, ਹੁਣ ਇੱਥੇ ਤਿੰਨ ਹੋ ਗਈਆਂ। ਸੈੱਟ ਐਸਟੈਬਲਿਸ਼ਮੈਂਟ ਪੈਰਾਮੀਟਰ, ਇਸ ਦੇ ਉੱਤੇ ਕਲਿੱਕ ਕਰ ਲੈਣਾ ਹੈ। ਇੱਥੇ ਪੁੱਛਦਾ ਵੀ whether employee has obtained P R visa. ਇੱਥੇ ਤੁਸੀਂ ਇਹ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਜਿਹੜੀ ਏ ਸੀ ਆਰ ਆ, ਇਹ ਅਸੀਂ ਰਾਵੀ ਫੌਂਟ ਦੇ ਵਿੱਚ ਹੀ ਫਿਲ ਕਰ ਲੈਣੀ ਆ। ਤਾਂ ਇੱਥੋਂ ਅਸੀਂ ਰਾਵੀ ਫੌਂਟ ਆ ਜਿਹੜਾ ਉਹ ਆਪਦਾ ਸਿਲੈਕਟ ਕਰਾਂਗੇ। ਇੱਥੇ ਅਸੀਂ ਨੋ ਲਿਖ ਦਾਂਗੇ, ਸ਼ਾਇਦ ਉਹ ਕੰਮ ਨਹੀਂ ਕਰ ਰਿਹਾ, ਉਹ ਮੇ ਬੀ ਆਪਸ਼ਨ ਚੇਂਜ ਕਰ ਦਿੱਤੀ, ਪਰ ਇਹਦੇ ਬਾਰੇ ਹਜੇ ਕਲੀਅਰ ਨਹੀਂ ਹੈਗਾ। ਇੱਥੇ ਅਸੀਂ ਨੋ ਕਰ ਦੇਣਾ ਹੈ ਤਾਂ ਉਸ ਤੋਂ ਬਾਅਦ ਇਹਨੂੰ ਅਸੀਂ ਸੇਵ ਕਰ ਦੇਣਾ ਹੈ। ਸੇਵ ਕਰਨ ਤੋਂ ਬਾਅਦ ਜਿਹੜਾ ਅਸੀਂ ਇੱਥੇ ਅਪਰੂਵ ਏ ਸੀ ਆਰ 'ਤੇ ਕਲਿੱਕ ਕਰਾਂਗੇ।
ਇੱਥੋਂ ਅਸੀਂ ਸਿਲੈਕਟ ਕਰ ਲੈਣਾ ਹੈ, ਅਪਰੂਵ A C R ਤੇ ਕਲਿੱਕ ਕਰਾਂਗੇ, ਓਕੇ। ਹੁਣ ਜਿਹੜੀ A C R ਅਸੀਂ ਕੰਸਰਨ ਇੰਪਲਾਈ ਨੂੰ ਸੈਂਡ ਕਰਨੀ ਹੈ, ਇੱਥੇ ਜਿਹੜਾ ਉੱਪਰ ਰਿਮਾਰਕਸ ਉਹ ਆਪਣੇ ਆਪ ਲਿਖਿਆ ਆ ਜਾਣਾ। ਅਸੀਂ ਸੈਂਡ ਟੂ ਕੰਸਰਨ ਇੰਪਲਾਈ ਤੇ ਕਲਿੱਕ ਕਰਾਂਗੇ। ਜਦੋਂ ਇਸੇ ਅਸੀਂ ਕਲਿੱਕ ਕਰਤਾ ਤਾਂ ਜਿਹੜੀ A C R ਆ, ਇਹ ਸਾਡਾ ਕਲਾਸ ਡੀ ਦਾ ਕਰਮਚਾਰੀ ਆ, ਉਹਦੇ I H R M S I D ਦੇ ਵਿੱਚ ਚਲੀ ਜਾਵੇਗੀ। ਉੱਥੋਂ ਇਸ ਨੂੰ ਉਹ ਫਿਲ ਕਰ ਸਕਦਾ। ਇੱਥੋਂ ਅਸੀਂ ਇਸ ਨੂੰ ਸੈਂਡ ਟੂ ਕੰਸਰਨ ਇੰਪਲਾਈ ਤੇ ਕਲਿੱਕ ਕਰਾਂਗੇ ਤੇ A C R approve successfully okay ਕਰ ਦੇਣਾ ਹੈ। A C R ਜਿਹੜੀ ਕਰਮਚਾਰੀ ਦੇ ਅਕਾਊਂਟ ਦੇ ਵਿੱਚ ਚਲੀ ਗਈ।